Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਹਾਂ, ਮਾਤਾ ਮੈਦਾਨ ਵਾਲੀ ਦਾ ਢਾਲਾ ਲੈ ਕੇ ਹਾਜ਼ਰ ਹੋਏ ਹਾਂ। ਮਾਤਾ ਮੈਦਾਨ ਵਾਲੀ ਦਾ ਜਿਹੜਾ ਇਹ ਢਾਲਾ ਆ, ਬੜਾ ਜ਼ਬਰਦਸਤ ਤੇ ਪਾਵਰਫੁੱਲ ਢਾਲਾ ਆ। ਇਸ ਢਾਲੇ ਦੇ ਨਾਲ ਜਿਹੜੀ ਵੀ ਕੋਈ ਚੀਜ਼ ਹੋਵੇ, ਜਿੰਨ ਭੂਤ ਖਬੀਜ਼ ਕੁਛ ਵੀ ਹੋਵੇ, ਚਾਹੇ ਕੋਈ ਵੀ ਇੱਲ ਬਲਾ ਹੋਵੇ, ਉਹਨੂੰ ਤੁਸੀਂ ਲਾਹ ਸਕਦੇ ਹੋ ਬਹੁਤ ਜਲਦੀ। ਚਾਹੇ ਚੁਰਾਹੇ ਤੋਂ ਚੀਜ਼ ਲੱਗੀ ਹੋਵੇ, ਚਾਹੇ ਕਿਤੇ ਵੀ ਪਾਸਿਓਂ ਸ਼ਮਸ਼ਾਨ ਦੀ ਕੋਈ ਗੰਦੀ ਚੀਜ਼ ਲਾਈ ਹੋਵੇ ਜਾਂ ਮਸਾਣੀ ਲਾਈ ਹੋਵੇ, ਕੁਛ ਵੀ ਲਾਇਆ ਹੋਵੇ, ਉਹਦੇ ਨਾਲ ਤੁਸੀਂ ਹਰ ਚੀਜ਼ ਦਾ ਸਫਾਇਆ ਕਰ ਸਕਦੇ ਹੋ। ਕਿੱਦਾਂ ਕਰਨਾ ਹੈ, ਵੀਡੀਓ ਦੇ ਅੰਤ ਤੱਕ ਬਣੇ ਰਹੋ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਦੇਖ ਲਿਓ, ਕਿਉਂ ਕਰਕੇ ਗੱਲ ਕੱਲੀ ਕੱਲੀ ਫੇਰ ਹੀ ਸਮਝ ਆਉਣੀ ਆ। ਤੇ ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਫਿਰ ਮਿਲਦੀਆਂ ਰਹਿਣਗੀਆਂ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਮਾਤਾ ਮੈਦਾਨ ਦੇ ਵਾਲੀ ਦੇ ਢਾਲੇ ਬਾਰੇ। ਜਿਹੜਾ ਇਹ ਢਾਲਾ ਕਹਿ ਲਓ, ਇਹਨੂੰ ਉਤਾਰਾ ਕਹਿ ਲਓ, ਕਿਉਂ ਕਰਕੇ ਇਹ ਬਹੁਤ ਹੀ ਇੰਨਾ ਕੁ ਕੰਮ ਦਾ ਢਾਲਾ ਆ ਜਿਹਦੇ ਨਾਲ ਰਿਜ਼ਲਟ ਚੁਟਕੀਆਂ ਦੇ ਵਿੱਚ ਦੇਖਣ ਨੂੰ ਮਿਲ ਜਾਂਦਾ ਆ। ਸੋ ਇਸ ਢਾਲੇ ਨਾਲ ਬਹੁਤ ਲੋਕਾਂ ਦਾ ਭਲਾ ਬਹੁਤ ਹੋਇਆ, ਬਹੁਤ ਲੋਕਾਂ ਦਾ ਕੰਮ ਕੀਤੇ ਵੀ ਆ, ਤੋ ਬਹੁਤ ਲੋਕਾਂ ਦਾ ਫਾਇਦਾ ਹੋਇਆ ਇਸ ਢਾਲੇ ਦੇ ਨਾਲ। ਕਾਫੀ ਲੋਕ ਕਰ ਚੁੱਕੇ ਨੇ ਇਸ ਢਾਲੇ ਨੂੰ, ਠੀਕ ਹੈ। ਤੁਸੀਂ ਵੀ ਇਸ ਢਾਲੇ ਨੂੰ ਕਰ ਲਓ। ਮੈਂ ਇਹਦੀ ਵੀਡੀਓ ਤਾਂ ਹੀ ਬਣਾ ਕੇ ਦੇਣ ਰਿਹਾ ਕਿ ਇਹ ਤੁਹਾਨੂੰ ਇਹਦਾ ਜਿਹੜਾ ਰਿਜ਼ਲਟ ਆ ਤੁਹਾਨੂੰ ਆਪ ਦੇਖਣ ਨੂੰ ਮਿਲੇ। ਜਿਹੜੇ ਸਾਡੇ ਤੋਂ ਵੈਸੇ ਆਉਂਦੇ ਸੀ, ਅਸੀਂ ਉਹਨਾਂ ਨੂੰ ਪਹਿਲਾਂ ਵੀ ਇਹ ਚੀਜ਼ ਦੇ ਚੁੱਕੇ ਹਾਂ, ਔਰ ਜਿਹੜੇ ਸਾਡੇ ਨਾਲ ਸਾਡੇ ਚੈਨਲ 'ਤੇ ਜੁੜੇ ਉਹ ਪਹਿਲੀ ਵਾਰ ਇਸ ਢਾਲੇ ਦਾ ਆਨੰਦ ਮਾਣਨਗੇ, ਔਰ ਇਸ ਢਾਲੇ ਦੇ ਨਾਲ ਜਿਹੜਾ ਵੀ ਕੰਮ ਹੈ ਤੁਹਾਨੂੰ ਇਹਦਾ ਰਿਜ਼ਲਟ ਨਾਲੋਂ ਨਾਲ ਦੇਖਣ ਨੂੰ ਮਿਲ ਜੂਗਾ। ਤਾਂ ਦੋਸਤੋ, ਤੁਸੀਂ ਹੁਣ ਗੱਲ ਆਪਾਂ ਮਾਤਾ ਮੈਦਾਨ ਵਾਲੀ ਦੀ ਕਰਦੇ ਹਾਂ। ਜੇ ਕੋਈ ਮਾਤਾ ਮੈਦਾਨ ਵਾਲੀ ਦੇ ਢਾਲੇ ਆਪਾਂ ਪਹਿਲਾਂ ਵੀ ਪਾਏ ਹੋਏ ਨੇ, ਢਾਲੇ ਮਾਤਾ ਮੈਦਾਨ ਵਾਲੀ ਦੇ ਹਜੇ ਵੀ ਸਾਡੇ ਤੋਂ ਬਹੁਤ ਹੈਗੇ ਨੇ, ਪਰ ਇੱਕ ਇੱਕ ਕਰਕੇ ਅਸੀਂ ਦਿੰਦੇ ਰਵਾਂਗੇ। ਤਾਂ ਜਿਹੜਾ ਇਹ ਢਾਲਾ ਆ, ਇਹਦੇ ਨਾਲ ਜਿੰਨੀ ਕਹਿ ਲਓ ਕਿ ਪੁਰਾਣੀ ਤੋਂ ਪੁਰਾਣੀ, ਜਿੰਨੀ ਮਰਜ਼ੀ ਪੁਰਾਣੀ ਚੀਜ਼ ਹੋਵੇ, ਲੰਬੇ ਸਮੇਂ ਤੋਂ ਨਾਲ ਚੱਲਦੀ ਹੋਵੇ, ਉਹ ਵੀ ਇਸ ਢਾਲੇ ਦੇ ਨਾਲ ਲਾਈ ਜਾ ਸਕਦੀ ਆ, ਠੀਕ ਹੈ। ਪਰ ਤਰੀਕਾ ਹੋਣਾ ਚਾਹੀਦਾ ਕਰਨ ਦਾ, ਕਿਉਂਕਿ ਜਿਹੜੀ 1 ਸਾਲ ਤੋਂ ਲੈ ਕੇ 6 ਸਾਲਾਂ ਤੱਕ ਦੀ ਚੀਜ਼ ਹੁੰਦੀ ਹੈ, ਉਸ ਚੀਜ਼ ਦਾ ਤਾਂ ਕੋਈ ਜ਼ਿਆਦਾ ਸਮਾਂ ਨਹੀਂ ਲੱਗ ਪਾਉਂਦਾ, ਜਲਦੀ ਨਿਕਲ ਜਾਂਦੀ ਹੈ। ਜੇ ਕੋਈ ਚੀਜ਼ 10 ਸਾਲ ਤੋਂ ਉੱਤੇ ਟੱਪ ਗਈ ਹੋਵੇ, 10, 12 ਸਾਲ, 20 ਸਾਲ, 25 ਸਾਲ, 30 ਸਾਲ ਹੋ ਗਏ ਹੋਣ, ਫਿਰ ਉਸ ਚੀਜ਼ ਨੂੰ ਲਗਾਤਾਰ 41 ਦਿਨ ਹੀ ਕੰਮ ਕਰਨਾ ਪੈਂਦਾ ਉਹਦੇ ਉੱਤੇ। 41 ਦਿਨ ਕੰਮ ਕਰਨ ਤੋਂ ਬਾਅਦ ਉਹਦਾ ਫੇਰ ਜਾ ਕੇ ਕਲੀਨਿੰਗ ਹੁੰਦੀ ਹੈ, ਕਿਉਂ ਕਰਕੇ ਜਿੰਨਾ ਲੰਬਾ ਸਮਾਂ ਹੋ ਜਾਊਗਾ ਉਨੀਆਂ ਚੀਜ਼ਾਂ ਜਿਹੜੀਆਂ ਸਾਥ ਨਹੀਂ ਛੱਡਦੀਆਂ, ਕਿਉਂ ਕਰਕੇ ਇਹ ਚੀਜ਼ਾਂ ਜਿੰਨੀਆਂ ਵੀ ਚੀਜ਼ਾਂ ਸਾਡੇ ਸਰੀਰ ਦੇ ਵਿੱਚ ਲੱਗਦੀਆਂ, ਸਾਡੇ ਅੰਗ ਅੰਗ 'ਚ ਵਿੱਚ ਬਹਿ ਜਾਂਦੀਆਂ ਨਾਕਾ ਲਾ ਕੇ। ਫਿਰ ਇਹ ਜਿਹੜੀ ਚੀਜ਼ ਅਸੀਂ ਖਾਂਦੇ ਉਹਦਾ ਸੇਵਨ ਕਰਦੀਆਂ, ਖਾਂਦੀਆਂ ਪੀਂਦੀਆਂ, ਆਨੰਦ ਮਾਣਦੀਆਂ, ਆਰਾਮ ਨਾਲ ਜਿੱਦਾਂ ਆਪਾਂ ਘਰ 'ਚ ਰਹਿ ਰਹੇ ਉੱਦਾਂ ਰਹਿੰਦੀਆਂ ਸਾਡੇ ਨਾਲ।
ਪਰ ਸਮੇਂ-ਸਮੇਂ 'ਤੇ ਸਾਡਾ ਨੁਕਸਾਨ ਵੀ ਕਰਦੀਆਂ ਰਹਿੰਦੀਆਂ। ਸੋ ਇਹਨਾਂ ਤੋਂ ਬਚਣ ਵਾਸਤੇ ਇਹ ਤੁਹਾਨੂੰ ਅੱਜ ਦਾ ਜੋ ਢਾਲਾ ਦੇਣ ਲੱਗਿਆ, ਕਿਉਂ ਕਰਕੇ ਇਸ ਢਾਲੇ ਦੇ ਨਾਲ ਬਹੁਤ ਵੱਡਾ ਕੰਮ ਇੱਕ ਕੀਤਾ ਸੀਗਾ, ਤਾਂ ਹੀ ਇਸ ਢਾਲੇ ਨੂੰ ਅਸੀਂ ਕਿਹਾ ਜਲਦੀ ਤੋਂ ਜਲਦੀ ਤੁਹਾਨੂੰ ਵੀ ਦੇ ਦਈਏ। ਤਾਂ ਦੋਸਤੋ, ਜਿਹੜੀ ਮਾਤਾ ਮੈਦਾਨ ਵਾਲੀ ਹੈ, ਮਾਤਾ ਮੈਦਾਨ ਵਾਲੀ ਤਾਂ ਤੁਹਾਨੂੰ ਪਤਾ ਮਾਂ ਸ਼ੀਤਲਾ ਮੈਦਾਨਣ ਚੁਗਾਨਣ, ਇਹ ਤਿੰਨ ਦੇਵੀਆਂ ਇੱਕੋ ਹੀ ਸਰੂਪ ਹੈ, ਠੀਕ ਹੈ। ਅਲੱਗ-ਅਲੱਗ ਜਿਹੜੇ ਕੰਮ ਇਹਨਾਂ ਨੂੰ ਸੌਂਪੇ ਹੋਏ ਆ। ਸੋ ਮਾਤਾ ਮੈਦਾਨ ਵਾਲੀ ਜਿਹੜੀ ਹੈ, ਮਾਤਾ ਮੈਦਾਨ ਵਾਲੀ ਦਾ ਕੰਮ ਜਿਹੜਾ ਕੀਤਾ ਹੁੰਦਾ ਆ, ਬਹੁਤ ਛੇਤੀ ਇਹਦਾ ਰਿਜ਼ਲਟ ਦੇਖਣ ਨੂੰ ਮਿਲ ਜਾਂਦਾ ਆ। ਤੁਸੀਂ ਹੁਣ ਪਹਿਲਾਂ ਤਾਂ ਕਾਪੀ ਪੈਨ ਚੱਕੋ, ਨੋਟ ਕਰ ਲਓ, ਜਿਹੜੀਆਂ ਜਿਹੜੀਆਂ ਚੀਜ਼ਾਂ ਤੁਹਾਨੂੰ ਦੱਸਾਂਗੇ ਉਹ ਨੋਟ ਕਰ ਲਓ। ਉਹ ਸਮਾਨ ਤੁਸੀਂ ਲੈ ਆਉਣਾ ਬਾਜ਼ਾਰ ਤੋਂ ਜਾ ਕੇ। ਫਿਰ ਉਸ ਤੋਂ ਬਾਅਦ ਅਗਲਾ ਪ੍ਰੋਸੀਜਰ ਤੁਹਾਨੂੰ ਸਮਝਾਉਂਦੇ ਹਾਂ। ਤੁਸੀਂ ਇੱਕ ਮਿੱਟੀ ਦਾ ਭਾਂਡਾ ਲੈਣਾ ਆ, ਮਿੱਟੀ ਦਾ ਭਾਂਡਾ ਜਿਹੜਾ ਖੁੱਲ੍ਹੇ ਜਿਹੇ ਮੂੰਹ ਵਾਲਾ ਲਈਓ, ਠੀਕ ਹੈ। ਅਤੇ ਇਹ 7 ਲੈਣੇ ਆ ਤੁਸੀਂ ਕੋਲੇ ਲੱਕੜ ਦੇ, ਠੀਕ ਹੈ। ਔਰ ਦੇਸੀ ਘਿਓ ਦਾ ਹਲਵਾ ਬਣਾ ਲੈਣਾ ਥੋੜ੍ਹਾ ਜਿਹਾ ਦੇਸੀ ਘਿਓ ਦਾ ਹਲਵਾ, ਅਤੇ ਸਵਾ ਮੁੱਠੀ ਚੌਲ, ਠੀਕ ਹੈ। ਚੌਲ ਤੁਸੀਂ ਜਿਹੜੇ ਸਵਾ ਮੁੱਠੀ ਲੈਣੇ ਆ, ਉਹ ਇਹ ਦੇਖ ਲਿਓ ਵੀ ਪੂਰੇ ਸਾਬਤੇ ਹੋਣ, ਕਿਸੇ ਪਾਸੋਂ ਟੁੱਟਿਆ ਨਾ ਹੋਵੇ ਕੋਈ, ਠੀਕ ਹੈ। ਦਾਣਾ ਜਿਹੜੇ ਬਾਸਮਤੀ ਹੁੰਦੇ ਉਹ ਟੁੱਟੇ ਨਹੀਂ ਹੁੰਦੇ ਪੂਰੇ, ਜਿਹੜੇ ਵਧੀਆ ਵਾਲੀ ਬਾਸਮਤੀ ਉਹ ਲੈ ਲਿਓ। ਸਵਾ ਮੁੱਠੀ ਤੁਸੀਂ ਚੌਲ ਲੈ ਲੈਣੇ ਆ, ਇੱਕ ਲੈਣਾ ਆਂਡਾ, ਇੱਕ ਤੁਸੀਂ ਪਿੱਪਲ ਦੀ ਟਾਹਣੀ ਦੀ ਇੱਕ ਛੋਟੀ ਜਿਹੀ ਟਾਹਣੀ ਦੀ ਲੱਕੜ ਤੋੜ ਲੈਣੀ ਆ, ਠੀਕ ਹੈ। ਹੁਣ ਤੁਸੀਂ ਕਰਨਾ ਕੀ ਆ, ਜਿਸ ਤਰ੍ਹਾਂ ਇਹ ਤੁਸੀਂ ਘਰ ਦੇ ਵਿੱਚ ਆਪਣੇ ਬੈਠ ਕੇ ਕਰਨਾ, ਘਰ ਦੇ ਵਿੱਚ ਜਿੱਥੇ ਤੁਹਾਨੂੰ ਲੱਗਦਾ ਕਿ ਤੁਹਾਡੇ ਬੰਦੇ ਉੱਤੇ, ਤੁਹਾਡੇ ਜੀਅ ਦੇ ਉੱਤੇ, ਘਰ ਪਰਿਵਾਰਕ ਮੈਂਬਰ ਦੇ ਉੱਤੇ ਕਿਸੇ ਨੇ ਕੋਈ ਚੀਜ਼ ਇੱਦਾਂ ਦੀ ਲਗਾਈ ਹੈ ਜਿਹੜੀ ਕਿ ਛੇਤੀ ਜਾ ਨਹੀਂ ਰਹੀ। ਤੁਸੀਂ ਉਤਾਰਾ ਕਿੱਦਾਂ ਕਰਨਾ? ਤੁਸੀਂ ਜਿਹੜਾ ਵੀ ਬੰਦਾ ਉਹਨੂੰ ਜ਼ਮੀਨ 'ਤੇ ਥੱਲੇ ਬਿਠਾ ਲੈਣਾ, ਜ਼ਮੀਨ ਦੇ ਉੱਤੇ ਬਿਠਾ ਕੇ ਪਹਿਲਾਂ ਉਹਦੇ ਸਿਰ ਤੋਂ ਦੀ ਜਿਹੜਾ ਮਿੱਟੀ ਦਾ ਜਿਹੜਾ ਭਾਂਡਾ ਲਿਆ ਹੋਣਾ, ਉਹਦੇ ਵਿੱਚ ਤੁਸੀਂ ਦੇਸੀ ਘਿਓ ਦਾ ਹਲਵਾ, 7 ਕੋਲੇ ਅਤੇ ਸਵਾ ਮੁੱਠੀ ਚੌਲ ਪਾ ਲੈਣੇ ਆ, ਠੀਕ ਹੈ। ਪਾਉਣ ਤੋਂ ਬਾਅਦ ਤੁਸੀਂ ਕੀ ਕਰਨਾ, ਉਹਦੇ ਸਿਰ ਤੋਂ ਘੁਮਾ ਲੈਣਾ 7 ਵਾਰ, ਫਿਰ ਉਹਨੂੰ ਖੜ੍ਹਾ ਕਰਕੇ ਸਿਰ ਤੋਂ ਲੈ ਕੇ 7 ਪੈਰਾਂ ਤੱਕ ਵਾਰਨਾ 7 ਵਾਰ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਨਾਲ ਹੀ ਉਸੇ ਸਮੇਂ ਜਿਹੜਾ ਆਂਡਾ ਅਤੇ ਨਾਲ ਪਿੱਪਲ ਦੀ ਟਾਹਣੀ ਉਹ ਵੀ ਨਾਲ ਹੀ ਲੈ ਜਾਣੀ ਹੈ, ਠੀਕ ਹੈ। ਤੁਸੀਂ ਇਹ ਢਾਲਾ ਜਿਹੜਾ ਰਾਤ ਨੂੰ ਕਿਸੇ ਵੀ 10 ਵਜੇ ਤੋਂ ਬਾਅਦ ਕਰ ਲਓ, ਜਦੋਂ ਤੁਹਾਨੂੰ ਲੱਗੇ ਵੀ ਚੁਰਾਹੇ 'ਤੇ ਕੋਈ ਤੁਹਾਨੂੰ ਨਹੀਂ ਮਿਲਦਾ, ਜਾਂ ਕੋਈ ਐਸੇ ਚੁਰਾਹੇ ਦਾ ਚੈਨ ਕਰ ਲਓ ਵੀ ਜਿੱਥੇ ਕੋਈ ਆਉਂਦਾ ਜਾਂਦਾ ਨਾ ਹੋਵੇ, ਜਿੱਥੇ ਖਾਲੀ ਹੋਵੇ ਬਿਲਕੁਲ। 10 ਵਜੇ ਤੱਕ, 10 ਵਜੇ ਤੋਂ ਬਾਅਦ ਜਦੋਂ ਮਰਜ਼ੀ ਚੱਲ ਜਾਓ, ਪਰ 12 ਵਜੇ ਤੋਂ ਪਹਿਲਾਂ ਪਹਿਲਾਂ ਇਹ ਕਰਨਾ, ਠੀਕ ਹੈ। ਅਤੇ ਜਦੋਂ ਵੀ ਜਾਣਾ ਘਰ ਦੇ ਵਿੱਚੋਂ, ਫਿਰ ਦੁਬਾਰਾ ਮੁੜ ਕੇ ਆਉਣਾ ਨਹੀਂ, ਨਾ ਪਿੱਛੇ ਮੁੜ ਕੇ ਦੇਖਣਾ, ਨਾ ਕਿਸੇ ਨਾਲ ਗੱਲਬਾਤ ਕਰਨੀ ਹੈ। ਇਸ ਢਾਲੇ ਨੂੰ ਜਦੋਂ ਤੁਸੀਂ ਕਰਨ ਜਾਣਾ, ਨਾਲ ਜਿੰਨੇ ਵੀ ਬੰਦੇ ਤੁਸੀਂ ਲੈ ਕੇ ਜਾਣਾ ਚਾਹੁੰਦੇ ਹੋ ਹੁਣ ਜਾ ਸਕਦੇ ਆ, ਕੋਈ ਚੱਕਰ ਨਹੀਂ। ਦੋ ਲੈ ਜਾਓ, ਤਿੰਨ ਲੈ ਲਓ, ਪਰ ਰਸਤੇ ਵਿੱਚ ਕੋਈ ਗੱਲ ਨਹੀਂ ਕਰਨੀ। ਜਿਸ ਤਰ੍ਹਾਂ ਜਾਣਾ ਉਸੇ ਤਰ੍ਹਾਂ ਕਰਕੇ ਆਉਣਾ, ਠੀਕ ਹੈ। ਚੁਰਾਹੇ 'ਤੇ ਚੱਲ ਜਾਣਾ। ਚੁਰਾਹੇ 'ਤੇ ਜਾ ਕੇ ਇਹ ਜਿਹੜਾ ਭਾਂਡਾ ਆ, ਜਿਹੜਾ ਤੁਸੀਂ ਸਮਾਨ ਜਿਹ 'ਚ ਪਾਇਆ ਹੋਊਗਾ, ਇਹ ਮੂੰਧਾ ਮਾਰ ਦੇਣਾ, ਠੀਕ ਹੈ। ਮੂੰਧਾ ਮਾਰ ਕੇ ਇੱਕ ਜਿਹੜਾ ਆਂਡਾ ਉਹਦੇ ਉੱਤੇ ਫੋੜ ਦੇਣਾ, ਆਂਡਾ ਤੋੜ ਦੇਣਾ ਅਤੇ ਪਿੱਪਲ ਦੀ ਜਿਹੜੀ ਟਾਹਣੀ ਉਹ ਨਾਲ ਉੱਤੇ ਰੱਖ ਕੇ ਆ ਜਾਣੀ, ਠੀਕ ਹੈ। ਜਦੋਂ ਤੁਸੀਂ ਇਹ ਕੀਤਾ, ਤੁਸੀਂ ਦੇਖਿਓ ਤੁਹਾਡਾ ਕੋਈ ਵੀ ਘਰ ਦਾ ਜੀਅ ਹੈ ਜਿਹੜਾ, ਉਹਦਾ ਜੋ ਵੀ ਕੋਈ ਚੀਜ਼ ਹੋਏਗੀ ਉਹਦਾ ਸਾਥ ਛੱਡ ਦੇਗੀ ਅਤੇ ਜਲਦੀ ਤੋਂ ਜਲਦੀ ਚੱਲ ਜਾਏਗੀ। ਘੱਟੋ ਘੱਟ 5 ਢਾਲੇ ਕਰਨੇ ਆ, ਦੇਖਿਓ 5 ਢਾਲਿਆਂ 'ਚ ਵੱਡੀ ਤੋਂ ਵੱਡੀ ਚੀਜ਼ ਚਲੀ ਜਾਏਗੀ। ਤਾਂ ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਹੈ ਤਾਂ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ।